ਆਪਾਂ ਫੇਰ ਹਾਜ਼ਰ ਹਾਂ ਇੱਕ ਨਵੀਂ ਕੋਠੀ ਲੈ ਕੇ। ਸੋ ਅੱਜ ਦੀ ਕੋਠੀ ਬਹੁਤ ਹੀ ਸ਼ਾਨਦਾਰ ਕੋਠੀ ਆ, ਡਬਲ ਸਟੋਰੀ ਅਤੇ ਬਹੁਤ ਹੀ ਵਧੀਆ ਸੁਸਾਇਟੀ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ, ਬਹੁਤ ਹੀ ਵਧੀਆ ਮੁਹੱਲਾ। ਸੋ ਕੋਠੀ ਨੂੰ ਵੇਖਣ ਤੋਂ ਪਹਿਲਾਂ ਜਿਨ੍ਹਾਂ ਵੀਰ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਹੋ ਸਕੇ ਤਾਂ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ। ਸੋ ਇਹ ਕੋਠੀ ਹੈਗੀ ਹੈ ਜੀ, ਇਹਦਾ ਸਾਈਜ਼ ਹੈਗਾ ਤੇਤੀ ਬਾਏ ਸੱਠ ਦਾ, ਡਬਲ ਸਟੋਰੀ ਜਿਹੜੀ ਹੈ ਕੋਠੀ ਹੈ। ਐਪੈਕਸ ਕਲੋਨੀ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ। ਬਹੁਤ ਹੀ ਵਧੀਆ ਏਰੀਏ ਦੇ ਵਿੱਚ ਜਿਹੜੀ ਕੋਠੀ ਆ ਤੇ ਬਹੁਤ ਹੀ ਸੋਹਣੀ ਬਣੀ ਹੋਈ ਆ। ਸੋ ਗਲੀ ਨਾਲੋਂ ਇਹਦਾ ਪੋਰਚ ਵੀ ਉੱਚਾ ਤੇ ਪੋਰਚ ਤੋਂ ਵੀ ਜਿਹੜੀ ਇਹਦੀ ਕੁਰਸੀ ਆ ਉਹ ਵੀ ਕਾਫੀ ਜਿਹੜੀ ਆ ਉੱਚੀ ਬਣੀ ਹੋਈ ਆ। ਤਿੰਨ ਸਟੈਪ ਦਿੱਤੇ ਹੋਏ ਆ, ਤੁਸੀਂ ਦੇਖਿਆ। ਸੋ ਇਸ ਵੇਲੇ ਆਪਾਂ ਪਹੁੰਚ ਚੁੱਕੇ ਹਾਂ ਇਹਦੀ ਲੌਬੀ ਦੇ ਵਿੱਚ। ਸਾਰੀ ਕੋਠੀ ਦੇ ਵਿੱਚ ਜਿਹੜਾ ਡਾਊਨ ਸੀਲਿੰਗ ਦਾ ਕੰਮ ਹੋਇਆ ਵੀ ਆ, ਬਹੁਤ ਹੀ ਸੋਹਣਾ ਜਿਹੜਾ ਨਕਸ਼ਾ ਇਸ ਕੋਠੀ ਦਾ ਬਣਿਆ ਹੋਇਆ। ਦੋ ਹਜ਼ਾਰ ਬਾਰਾਂ ਦੇ ਵਿੱਚ ਇਹ ਕੋਠੀ ਜਿਹੜੀ ਆ ਬਣੀ ਹੋਈ ਹੈ। ਤੇ ਆਜੋ ਫਿਰ ਦੇਖਦੇ ਹਾਂ ਲਿਵਿੰਗ ਏਰੀਆ। ਸੋ ਬਹੁਤ ਹੀ ਸ਼ਾਨਦਾਰ ਜਿਹੜੀ ਆ ਕੋਠੀ ਆ। ਲਿਵਿੰਗ ਏਰੀਆ ਦਾ ਇੱਕ ਜਿਹੜਾ ਡੋਰ ਆ ਉਹ ਅਲੱਗ ਤੋਂ ਬਾਹਰਲੀ ਸਾਈਡ ਦਿੱਤਾ ਹੋਇਆ ਤੇ ਇਹ ਹੈਗਾ ਜੀ ਬੈੱਡਰੂਮ। ਸੋ ਅਟੈਚ ਵਾਸ਼ਰੂਮ ਆ। ਕਾਫੀ ਖੁੱਲ੍ਹੀ ਡੁੱਲੀ ਜਿਹੜੀ ਆ ਕੋਠੀ ਆ, ਲਗਭਗ ਪੌਣੇ ਕੁ ਨੌ ਮਰਲਿਆਂ ਦੇ ਵਿੱਚ ਇਹ ਕੋਠੀ ਜਿਹੜੀ ਆ ਬਣੀ ਹੋਈ ਹੈ। ਜੇ ਦਿਸ਼ਾ ਦੀ ਗੱਲ ਕਰੀਏ ਤਾਂ ਨਾਰਥ ਦਿਸ਼ਾ ਇਸ ਕੋਠੀ ਦੀ, ਵੀਹ ਫੁੱਟ ਗਲੀ ਆ। ਬਹੁਤ ਹੀ ਵਧੀਆ ਸੁਸਾਇਟੀ ਦੇ ਵਿੱਚ, ਵਧੀਆ ਮੁਹੱਲੇ ਦੇ ਵਿੱਚ ਜਿਹੜੀ ਆ ਇਹ ਕੋਠੀ ਡਬਲ ਸਟੋਰੀ ਤੁਹਾਡੇ ਵਾਸਤੇ ਲੈ ਕੇ ਆਏ ਆ। ਸੋ ਸਾਰੀ ਕੋਠੀ ਜਿਹੜੀ ਆ ਰੋਸ਼ਨੀਦਾਰ ਆ, ਹਵਾਦਾਰ ਆ। ਅਪੈਕਸ ਕਲੋਨੀ ਮੋਗਾ ਸ਼ਹਿਰ ਦੇ ਵਿੱਚ ਇਹ ਕੋਠੀ ਹੈ। ਸੋ ਸਾਰੀ ਕੋਠੀ ਦੇ ਵਿੱਚ ਡਾਊਨ ਸੀਲਿੰਗ ਦਾ ਕੰਮ ਵੀ ਬਹੁਤ ਸੋਹਣਾ ਜਿਹੜਾ ਹੋਇਆ ਵੀ ਆ। ਡੋਰ ਵਿੰਡੋ ਦੀ ਗੱਲ ਕਰੀਏ, ਵਾਸ਼ਰੂਮ ਦੀ ਗੱਲ ਕਰੀਏ, ਚਾਹੇ ਪੱਥਰ ਦੀ ਗੱਲ ਕਰੀਏ ਤਾਂ ਸਾਰੀ ਕੋਠੀ ਆਲ ਓਵਰ ਜਿਹੜੀ ਆ ਬਹੁਤ ਹੀ ਵਧੀਆ ਜਿਹੜੀ ਆ ਬਣੀ ਹੋਈ ਆ। ਬਹੁਤ ਹੀ ਸੋਹਣਾ ਇਸ ਕੋਠੀ ਦਾ ਜਿਹੜਾ ਕੰਮ ਆ ਉਹ ਹੋਇਆ ਵੀ ਆ। ਤੇ ਆਜੋ ਦੇਖਦੇ ਹਾਂ ਅਗਲਾ ਬੈੱਡਰੂਮ। ਸੋ ਅੱਗੇ ਕਾਫੀ ਖੁੱਲ੍ਹਾ ਡੁੱਲਾ ਜਿਹੜਾ ਵਿਹੜਾ ਹੈਗਾ ਕੋਠੀ ਦਾ। ਸੋ ਇਸ ਵੇਲੇ ਆਪਾਂ ਕਿਚਨ ਦੇ ਵਿੱਚ ਆ, ਕਿਉਂਕਿ ਥੋੜ੍ਹੀ ਲਾਈਟ ਦੀ ਪ੍ਰੋਬਲਮ ਸੀ, ਇਸ ਕਰਕੇ ਥੋੜ੍ਹੀ ਜਿਹੀ ਤੁਹਾਨੂੰ ਇੰਨੀ ਕਲੀਅਰ ਜਿਹੜੀ ਹੈ ਵੀਡੀਓ ਨਹੀਂ ਬਣੀ। ਸੋ ਆਪਾਂ ਦੇਖ ਰਹੇ ਸੀਗੇ ਕਿਚਨ। ਕਿਚਨ ਦੇ ਵਿੱਚ ਵੀ ਕਬਰਡ ਦਾ ਕੰਮ ਜਿਹੜਾ ਹੋਇਆ ਵੀ ਆ ਔਰ ਬੈਕ ਸਾਈਡ ਤੇ ਜਿਹੜਾ ਜਾਲ ਆ ਜਿਹੜਾ ਕਾਫੀ ਖੁੱਲ੍ਹਾ ਡੁੱਲਾ ਉਹ ਦਿੱਤਾ ਹੋਇਆ। ਸੋ ਨਵੀਂ ਲੁੱਕ ਦੇ ਵਿੱਚ ਜਿਹੜੀ ਹੈ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ।
ਤੇ ਆਜੋ ਫਿਰ ਦੇਖਦੇ ਹਾਂ ਫਸਟ ਫਲੋਰ। ਸੋ ਸਾਰਾ ਕੰਮ ਜਿਹੜਾ ਆਲ ਓਵਰ ਆ ਕੋਠੀ ਦਾ ਬਹੁਤ ਸੋਹਣਾ ਜਿਹੜਾ ਹੋਇਆ ਵੀ ਆ। ਜੇਕਰ ਇਹਦੀ ਡਿਮਾਂਡ ਦੀ ਗੱਲ ਕਰੀਏ ਤਾਂ ਪਚਵੰਜਾ ਲੱਖ ਰੁਪਈਆ ਡਿਮਾਂਡ ਰੱਖੀ ਆ ਮਾਲਕ ਨੇ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜੂਗੀ। ਪਚਵੰਜਾ ਲੱਖ ਰੁਪਈਆ ਡਿਮਾਂਡ ਰੱਖੀ ਹੈ, ਬਾਕੀ ਮੌਕੇ ਤੇ ਜਿਹੜੀ ਆ ਹੋਰ ਵੀ ਛੂਟ ਹੋ ਜੂਗੀ, ਕਿਉਂਕਿ ਸ਼ਾਮ ਨੂੰ ਹਨੇਰਾ ਜਿਹੜੀ ਇਹਦੀ ਵੀਡੀਓ ਬਣਾਈ ਗਈ ਔਰ ਉਸ ਵੇਲੇ ਲਾਈਟ ਦੀ ਵੀ ਕਾਫੀ ਦਿੱਕਤ ਸੀਗੀ, ਕਿਉਂਕਿ ਇਸ ਕੋਠੀ ਦੇ ਵਿੱਚ ਮਾਲਕ ਇਸ ਟਾਈਮ ਰਹਿ ਨਹੀਂ ਰਿਹਾ। ਸੋ ਜਿਹੜੇ ਕਿਰਾਏਦਾਰ ਵੀਰ ਬਿਠਾਏ ਸੀ, ਉਹ ਬਲਬ ਬੁਲਬ ਵੀ ਜਿਹੜੇ ਆ ਲਾਹ ਕੇ, ਆਪਾਂ ਨੂੰ ਪਤਾ ਹੀ ਆ, ਲੈ ਹੀ ਜਾਂਦੇ ਆ ਜਾਣ ਲੱਗੇ। ਸੋ ਇਸ ਕਰਕੇ ਥੋੜ੍ਹੀ ਜਿਹੀ ਦਿੱਕਤ ਦਾ ਸਾਹਮਣਾ ਕਰਨਾ ਪੈਣਾ। ਬਾਕੀ ਕੋਈ ਖਾਲੀ ਥਾਵਾਂ ਰਹਿ ਗਈਆਂ ਤਾਂ ਤੁਸੀਂ ਆਪ ਵੀ ਭਰ ਸਕਦੇ ਹੋ। ਔਰ ਤੁਸੀਂ ਵੀ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ ਬਾਬਾ ਪ੍ਰਾਪਰਟੀ ਚੈਨਲ ਤੇ ਕੰਟੈਕਟ ਕਰੋ। ਐਡ ਦਾ ਕੋਈ ਪੈਸਾ ਨਹੀਂ ਲੱਗਦਾ, ਐਡ ਜਿਹੜੀ ਆ ਫ੍ਰੀ ਆਫ ਕਾਸਟ ਆਪਾਂ ਕਰਦੇ ਹਾਂ। ਤੁਸੀਂ ਵੀਡੀਓ ਬਣਾ ਕੇ ਦੋ ਤਿੰਨ ਜਿਹੜੀਆਂ ਫੋਟੋਆਂ ਖਿੱਚ ਕੇ ਸਾਨੂੰ ਭੇਜੋ ਤੇ ਐਡ ਆਪਾਂ ਤੁਹਾਡੀ ਜਿਹੜੀ ਆ ਉਹ ਫ੍ਰੀ 'ਚ ਕਰਾਂਗੇ। ਸੋ ਘਰ ਦੀ ਡਿਟੇਲ ਜਿਹੜੀ ਆ ਜ਼ਰੂਰ ਇੱਕ ਪੇਜ ਉੱਤੇ ਲਿਖ ਕੇ ਉਹਦੀ ਫੋਟੋ ਖਿੱਚ ਕੇ ਭੇਜਿਆ ਕਰੋ। ਸੋ ਇਸ ਵੇਲੇ ਜਿਹੜੀ ਆਪਾਂ ਕੋਠੀ ਦੇਖ ਰਹੇ ਹਾਂ, ਇਹ ਅਪੈਕਸ ਕਲੋਨੀ ਮੋਗਾ ਸ਼ਹਿਰ ਦੇ ਵਿੱਚ ਆ। ਲਗਭਗ ਪੌਣੇ ਕੁ ਨੌ ਮਰਲਿਆਂ ਦੇ ਵਿੱਚ ਇਹ ਕੋਠੀ ਜਿਹੜੀ ਬਣੀ ਹੋਈ ਹੈ। ਤੇਤੀ ਬਾਈ ਸੱਠ ਇਸ ਕੋਠੀ ਦਾ ਸਾਈਜ਼ ਹੈਗਾ। ਨਾਰਥ ਇਹਦੀ ਦਿਸ਼ਾ ਹੈਗੀ ਆ, ਵੀਹ ਫੁੱਟ ਚੌੜੀ ਗਲੀ ਆ ਔਰ ਸਭ ਤੋਂ ਵਧੀਆ ਗੱਲ ਆ, ਬਹੁਤ ਹੀ ਸੋਹਣੇ ਮੁਹੱਲੇ ਦੇ ਵਿੱਚ ਜਿਹੜੀ ਆ ਇਹ ਕੋਠੀ ਬਣੀ ਹੋਈ ਹੈ। ਬਹੁਤ ਹੀ ਸੋਹਣਾ ਏਰੀਆ, ਆਸੇ-ਪਾਸੇ ਦੀ ਰਿਹਾਇਸ਼ ਜਿਹੜੀ ਆ ਤੁਸੀਂ ਦੇਖੀ ਵੀ ਹੋਊਗੀ ਤੇ ਅੱਗੇ ਵੀ ਆਪਾਂ ਤੁਹਾਨੂੰ ਦਿਖਾ ਦੇਵਾਂਗੇ। ਸੋ ਆਪਾਂ ਫਸਟ ਫਲੋਰ ਤੇ ਆ ਇਸ ਵੇਲੇ। ਆਸੇ-ਪਾਸੇ ਦੀ ਜਿਹੜੀ ਆ ਰਿਹਾਇਸ਼ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣੀਆਂ ਜਿਹੜੀਆਂ ਕੋਠੀਆਂ ਆਸੇ-ਪਾਸੇ ਵੀ ਬਣੀਆਂ ਤੇ ਇਸ ਕੋਠੀ ਦਾ ਵੀ ਜਿਹੜਾ ਐਲੀਵੇਸ਼ਨ ਆ, ਫਰੰਟ ਆ, ਬਹੁਤ ਹੀ ਸੋਹਣਾ ਹੈਗਾ। ਸੋ ਇਹਦੀ ਡਿਮਾਂਡ ਜਿਹੜੀ ਆ ਪਚਵੰਜਾ ਲੱਖ ਰੁਪਈਆ ਰੱਖੀ ਆ ਮਾਲਕ ਨੇ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਸੋ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਵਾਸਤੇ ਬਾਬਾ ਪ੍ਰਾਪਰਟੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਹੋ ਸਕੇ ਤਾਂ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਜਰੂਰ ਕਰ ਦਿਓ, ਕਿਉਂਕਿ ਇਹ ਵੀ ਫ੍ਰੀ ਆਫ ਕੋਸਟ ਹੀ ਹੈ, ਕੋਈ ਖਰਚਾ ਨਹੀਂ ਆਉਂਦਾ। ਸੋ ਉੱਪਰ ਤੋਂ ਖੜ੍ਹ ਕੇ ਆਪਾਂ ਇਸ ਕੋਠੀ ਦਾ ਵਿਹੜਾ ਵੀ ਦੇਖ ਸਕਦੇ ਹਾਂ। ਸੋ ਧੰਨਵਾਦ ਜੀ, ਸ਼ੁਕਰੀਆ।